ਪੇਸ਼ ਹੈ ਜੀ ਕਹਾਣੀ ਜਵਾਨ ਬਾਪੂ। ਬੱਸ 'ਤੇ ਨਿੱਤ ਦਾ ਸਫ਼ਰ। ਸਵੇਰ ਵੇਲੇ ਆਪਣੀ ਕਰਮ ਭੂਮੀ ਵੱਲ ਰਵਾਨਗੀ ਤੇ ਆਥਣ ਵੇਲੇ ਘਰ ਪਰਤਣਾ। ਇੱਕ ਪਾਸੇ ਦਾ ਤਕਰੀਬਨ ਦੋ ਸਵਾ ਦੋ ਘੰਟੇ ਦਾ ਸਫ਼ਰ ਨਿਬੇੜਦਿਆਂ ਹੀ ਨਿੱਬੜਦਾ। ਸਫ਼ਰ ਕਰਦਿਆਂ ਅਨੇਕ ਲੋਕਾਂ ਨਾਲ ਵਾਹ ਪੈਂਦਾ। ਲੋਕਾਂ ਨੂੰ ਨਿੱਤ ਦਿਨ ਨੇੜਿਓਂ ਹੋ ਕੇ ਤੱਕਣ ਤੇ ਸਮਝਣ ਦਾ ਮੌਕਾ ਮਿਲਦਾ। ਸਫ਼ਰ ਦੌਰਾਨ ਲੋਕਾਂ ਦੀ ਨਿੱਕੀ-ਨਿੱਕੀ ਨੋਕ-ਝੋਕ, ਗਿਲੇ-ਸ਼ਿਕਵੇ, ਹਾਸੇ-ਠੱਠੇ, ਚਿੰਤਾਵਾਂ, ਘਰ-ਪਰਿਵਾਰ ਦੀਆਂ ਗੱਲਾਂ ਤੇ ਦੇਸ਼ ਦੀ ਸਿਆਸਤ ਤੋਂ ਲੈ ਕੇ ਕਦੇ-ਕਦਾਈਂ ਕੌਮਾਂਤਰੀ ਮੁੱਦਿਆਂ ਉੱਪਰ ਚੱਲਦੀ ਗੱਲਬਾਤ ਨੀਝ ਨਾਲ ਸੁਣਨਾ ਮੇਰੇ ਲਈ ਵੱਖਰਾ ਅਨੁਭਵ ਹੋ ਨਿੱਬੜਿਆ। ਔਰਤਾਂ ਲਈ ਮੁਫ਼ਤ ਬੱਸ ਸਫ਼ਰ, ਸਰਕਾਰੀ ਬੱਸਾਂ ਵਿੱਚ ਭੀੜ 'ਚ ਵਾਧਾ। ਇਨਸਾਨੀਅਤ ਦੇ ਨਾਤੇ ਕਿਸੇ ਲੋੜਵੰਦ ਲਈ ਸੀਟ ਵੀ ਛੱਡਣੀ ਪੈਂਦੀ। ਕਿਸੇ-ਕਿਸੇ ਦਿਨ ਤਾਂ ਬੱਸ ਸਵਾਰੀਆਂ ਨਾਲ ਇੰਨੀ ਤੁੜ ਜਾਂਦੀ ਕਿ ਬੱਸ 'ਚੋਂ ਉਤਰਨਾ ਵੀ ਮੁਸ਼ਕਿਲ ਹੋ ਜਾਂਦਾ। ਹੁਣ ਇਹ ਸਭ ਮੇਰੇ ਲਈ ਸਫ਼ਰ ਦਾ ਹਿੱਸਾ ਸੀ। ਇੱਕ ਸਵੇਰ ਕੋਈ ਬਜ਼ੁਰਗ ਮੇਰੇ ਨਾਲ ਸੀਟ 'ਤੇ ਆ ਬੈਠਾ। ਬੈਠਦਿਆਂ ਸਾਰ ਉਹ ਮੇਰੇ ਵੱਲ ਇਸ਼ਾਰਾ ਕਰਕੇ ਬੋਲਿਆ, "ਕਾਕਾ, ਬੱਸ ਸਲਾਬਤਪੁਰੇ ਅੱਡੇ 'ਤੇ ਪਹੁੰਚੇ ਤਾਂ ਮੈਨੂੰ ਦੱਸ ਦੇਣਾ।" ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਗੱਲ ਜਾਰੀ ਰੱਖਦਿਆਂ ਬਜ਼ੁਰਗ ਫਿਰ ਬੋਲਿਆ, "ਹੁਣ ਨਿਗਾਹ ਘਟ ਗਈ ਏ, ਘੱਟ ਪਤਾ ਲੱਗਦੈ ਰਾਹ ਕਿਹੜੇ ਦਾ।" ਫਿਰ ਠਰ੍ਹੰਮੇ ਅਤੇ ਉਮੀਦ ਨਾਲ ਮੇਰੇ ਵੱਲ ਤੱਕਿਆ, "ਕੋਈ ਗੱਲ ਨਹੀਂ ਬਾਪੂ ਜੀ, ਮੈਂ ਦੱਸ ਦੇਵਾਂਗਾ। ਤੁਸੀਂ ਆਰਾਮ ਨਾਲ ਬੈਠੋ। ਦੇਖ ਲੈ, ਸਭ ਟੈਮ-ਟੈਮ ਦੀ ਗੱਲ ਐ। ਹੁਣ ਤਾਂ ਸਲਾਬਤਪੁਰੇ ਤੋਂ ਰਾਮਪੁਰੇ ਨੂੰ ਕੇਡੀ ਚੌੜੀ ਸੜਕ ਜਾਂਦੀ ਐ।" ਉਸ ਨੇ ਦੁਬਾਰਾ ਗੱਲ ਸ਼ੁਰੂ ਕੀਤੀ, "ਕਿਸੇ ਸਮੇਂ ਇੱਥੇ ਉਜਾੜ-ਬੀਆਬਾਨ ਹੁੰਦਾ ਸੀ। ਬੱਸ ਇਹ ਕੱਚਾ ਜਿਹਾ ਰਾਹ ਸੀ ਰਾਮਪੁਰੇ ਨੂੰ। ਨਿਰਾ ਮਿੱਟ ਉੱਡਦਾ ਹੁੰਦਾ ਸੀ। ਅਸੀਂ ਤੁਰ ਕੇ ਪੈਂਡਾ ਨਿਬੇੜ ਲੈਣਾ, ਬਾਟ ਪੈਰੀਂ ਲੱਗੀ ਸੀ ਸਾਡੇ। ਫੇਰ ਸਾਈਕਲ ਲੈ ਲਿਆ, ਜਿਵੇਂ ਬਾਟ ਈ ਮੁੱਕ ਗਈ।" ਮੈਂ ਬਾਬੇ ਦੀਆਂ ਗੱਲਾਂ ਦਿਲਚਸਪੀ ਨਾਲ ਸੁਣ ਰਿਹਾ ਸੀ। ਮਨ ਅੰਦਰ ਹੋਰ ਜਾਣਨ ਦੀ ਉਤਸੁਕਤਾ ਜਾਗ ਪਈ, "ਬਾਬਾ ਜੀ, ਕਿਹੜੇ ਪਿੰਡ ਤੋਂ ਓ ਤੁਸੀਂ?" "ਭਾਈ ਰੂਪੇ ਦੀਆਂ ਟਹਿਣੀਆਂ 'ਚ ਰਹਿਨਾਂ ਮੈਂ। ਪਹਿਲਾਂ ਪਿੰਡ 'ਚ ਈ ਰਹਿੰਦੇ ਸੀ ਅਸੀਂ। ਤਿੰਨ ਜਵਾਕਾਂ ਲਈ ਘਰ ਭੀੜਾ ਸੀ। ਫੇਰ ਅਸੀਂ ਇੱਥੇ ਨਿਆਈਆਂ 'ਚ ਆ ਬੈਠੇ। ਤਿੰਨਾਂ ਮੁੰਡਿਆਂ ਦੇ ਖੁੱਲ੍ਹੇ-ਡੁੱਲ੍ਹੇ ਘਰ ਐ ਹੁਣ ਇੱਥੇ। ਤੁਸੀਂ ਕੀ ਕੰਮ ਕਰਦੇ ਸੀ?" ਮੈਥੋਂ ਪੁੱਛੇ ਬਿਨਾਂ ਨਾ ਰਿਹਾ ਗਿਆ। "ਮੈਂ ਸਾਰੀ ਉਮਰ ਇੱਟਾਂ ਦਾ ਕੰਮ ਕੀਤੈ।" ਬਾਬੇ ਨੇ ਬੱਸ ਦੀ ਖਿੜਕੀ 'ਚੋਂ ਬਾਹਰ ਝਾਕਦਿਆਂ ਬੋਲਣਾ ਸ਼ੁਰੂ ਕੀਤਾ। "ਇਹਨਾਂ ਸਾਰੇ ਪਿੰਡਾਂ 'ਚ ਕੰਮ ਕੀਤੈ, ਰਾਮਪੁਰੇ ਤੋਂ ਲੈ ਕੇ ਭਗਤੇ ਸਲਾਬਤਪੁਰੇ, ਬਰਨਾਲੇ ਤਾਈਂ। ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਲਵੇਰੀਆਂ ਵਾਸਤੇ ਨਿਆਈਆਂ 'ਚੋਂ ਚਰੀ ਦੀ ਤਕੜੀ ਪੰਡ ਲਿਆਉਣੀ।
ਉਹ ਵੀ ਸਾਈਕਲ 'ਤੇ। ਫਿਰ ਟੋਕੇ 'ਤੇ ਕੁਤਰਨਾ, ਫਿਰ ਕੰਮ 'ਤੇ ਜਾਣਾ। ਸਾਰਾ ਦਿਨ ਜੀ-ਜਾਨ ਨਾਲ ਕੰਮ ਕਰਨਾ। ਮਤੇ ਕਿਸੇ ਤੋਂ ਇਹ ਨਾ ਸੁਣਨ ਨੂੰ ਮਿਲ ਜੇ ਕਿ ਮਿਸਤਰੀਆ ਅੱਜ ਤਾਂ ਕੰਮ ਘੱਟ ਈ ਨਿਬੇੜਿਆ। ਟਿੱਕੀ ਛਪਦਿਆਂ ਹੀ ਪਿੰਡ ਵੱਲ ਚਾਲੇ ਪਾ ਦੇਣੇ, ਇਹ ਨਿੱਤ ਦਾ ਕਸਬ ਸੀ ਮੇਰਾ। ਮੈਂ ਹੰਗੂਰਾ ਭਰਦਿਆਂ ਬਾਬੇ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਸੀ। ਉਹ ਫੇਰ ਬੋਲਿਆ, "ਦੇਖ ਲੈ ਆਥਣੇ ਘਰੇ ਪਹੁੰਚ ਕੇ ਨਹਾਉਣਾ-ਧੋਣਾ, ਰੋਟੀ ਤੇ ਟੁੱਕਰ ਨਾਲ ਅੱਧ ਪਾ ਦੇਸੀ ਘਿਓ ਨਿੱਤ ਡਕਾਰ ਲੈਂਦਾ ਸੀ। ਕਦੇ-ਕਦਾਈਂ ਪਾਈਆ ਵੀ। ਜੇ ਕੰਮ ਕਿਸੇ ਜ਼ਿਮੀਂਦਾਰ ਦੇ ਘਰ ਚੱਲਦਾ ਹੁੰਦਾ ਤਾਂ ਆਥਣ ਦੀ ਰੋਟੀ ਜ਼ਰੂਰ ਖਵਾਉਂਦੇ। ਏਨਾ ਹੀ ਦੇਸੀ ਘਿਓ ਦਿੰਦੇ ਰੋਟੀ ਨਾਲ। ਹਮਾਤੜ ਵੀ ਕਦੇ ਭੁੱਖਾ ਨਹੀਂ ਸੀ ਮੁੜਦਾ। ਜਿੰਨਾ ਕੁ ਸਰਦਾ ਕਰਦੇ, ਰੱਜਵੀਂ ਖੁਰਾਕ ਖਾਂਦੇ, ਫੇਰ ਈ ਕੰਮ ਨਿੱਬੜਦੇ ਸੀ। ਹੁਣ ਤਾਂ ਖੁਰਾਕਾਂ ਵਿੱਚ ਦਮ ਈ ਨਹੀਂ ਰਿਹਾ।" ਬਾਬੇ ਨੇ ਲੰਮਾ ਹਉਕਾ ਲੈ ਕੇ ਚੁੱਪ ਧਾਰ ਲਈ। ਬਾਬੇ ਦੇ ਜੀਵਨ ਬਾਰੇ ਜਾਣਨ ਦੀ ਉਤਸੁਕਤਾ ਹੋਰ ਵਧ ਗਈ, "ਕਿੰਨੀ ਉਮਰ ਹੋਊ ਬਾਪੂ ਜੀ ਤੁਹਾਡੀ?" "ਰੌਲਿਆਂ ਵੇਲੇ ਦੀ ਮਾੜੀ-ਮੋਟੀ ਸੁਰਤ ਐ ਮੈਨੂੰ। ਹੁਣ ਤੂੰ ਆਪੇ ਦੇਖ ਲੈ ਪੁੱਤਰਾ। ਪੰਜ-ਸੱਤ ਸਾਲ ਪਹਿਲਾਂ ਈ ਕੰਮ ਛੱਡਿਆ ਮੈਂ। ਉਹ ਵੀ ਮੁੰਡੇ ਕਹਿੰਦੇ ਹੁਣ ਛੱਡ ਦੇ ਕੰਮ, ਸਾਰੀ ਉਮਰ ਬਹੁਤ ਕੰਮ ਕੀਤੈ। ਬੰਦੇ ਦਾ ਲਾਲਚ ਤਾਂ ਕਦੇ ਮੁੱਕਣ ਵਾਲੀ ਸ਼ੈਅ ਈ ਨਹੀਂ ਹੈਗਾ। ਨਾਲ ਦੇ ਬਹੁਤੇ ਹਾਣੀ ਵੀ ਤੁਰ ਗਏ। ਇੱਕ ਜੱਗੂ ਰਹਿ ਗਿਆ, ਉਹ ਵੀ ਤੁਰਨ ਤੋਂ ਆਹਰੀ। ਬੱਸ ਹੁਣ ਤਾਂ।" ਬੋਲਦਾ-ਬੋਲਦਾ ਬਾਬਾ ਚੁੱਪ ਕਰ ਗਿਆ। ਕੁਝ ਸ਼ਬਦ ਉਹਦੇ ਗਲੇ ਵਿੱਚ ਹੀ ਅਟਕ ਗਏ। ਬੱਸ ਸਲਾਬਤਪੁਰੇ ਦੇ ਚੌਂਕ ਵਿੱਚ ਰੁਕੀ। ਇਸ ਤੋਂ ਪਹਿਲਾਂ ਕਿ ਮੈਂ ਬਾਬੇ ਨੂੰ ਦੱਸਦਾ, ਕੰਡਕਟਰ ਨੇ ਹੋਕਰਾ ਦਿੱਤਾ, "ਚਲੋ ਭਾਈ ਸਲਾਬਤਪੁਰੇ ਵਾਲੇ।" ਬਾਬਾ ਮੇਰੇ ਮੋਢੇ 'ਤੇ ਹੱਥ ਰੱਖ ਕੇ ਸਹਾਰੇ ਨਾਲ ਉੱਠਦਿਆਂ ਬੱਸ 'ਚੋਂ ਹੇਠਾਂ ਉਤਰ ਗਿਆ। ਉਸ ਦੀਆਂ ਅੱਖਾਂ ਵਿੱਚ ਰੱਜ ਕੇ ਜ਼ਿੰਦਗੀ ਜਿਊਣ ਦੀ ਚਮਕ ਦਿਖਾਈ ਦਿੱਤੀ। ਦੇਖਦਿਆਂ-ਦੇਖਦਿਆਂ ਬਾਬਾ ਫੁਰਤੀ ਨਾਲ ਸੜਕ ਪਾਰ ਕਰਕੇ ਉਸ ਮੋੜ 'ਤੇ ਅੱਪੜ ਗਿਆ, ਜਿੱਥੋਂ ਬੱਸ ਉਸ ਦੇ ਪਿੰਡ ਹੁੰਦੀ ਹੋਈ ਰਾਮਪੁਰੇ ਨੂੰ ਜਾਣੀ ਸੀ। ਉਸ ਦੀ ਪਿੱਠ ਵਿੱਚ ਮਾਮੂਲੀ ਕੁੱਬ ਸੀ, ਪਰ ਜਿਸ ਫੁਰਤੀ ਨਾਲ ਉਹ ਮੁੜ ਕੇ ਤੁਰਿਆ, ਮੈਨੂੰ ਅਹਿਸਾਸ ਹੋਇਆ, ਬਾਪੂ ਅਜੇ ਜਵਾਨ ਹੈ। ਸ਼ੁਕਰੀਆ ਦੋਸਤੋ।